jalandhar ਮਹਾਨਗਰ ਦੇ ਥਾਣਾ ਸੱਤ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੁਆਰਾ ਥਾਣੇ ਦੇ ਵਿੱਚ ਇਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਅਰਬਨ ਸਟੇਟ ਦੇ ਵਿੱਚ ਸਥਿਤ ਘਰ ਦੇ ਵਿੱਚ ਇਹ ਬੇਅਦਬੀ ਦੀ ਘਟਨਾ ਹੋਈ, ਜਿਸ ਦੇ ਬਾਅਦ ਘਰ ਤੋਂ ਪ੍ਰਕਾਸ਼ ਉਠਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖ ਦਿੱਤਾ ਗਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਘਰ ਦੇ ਵਿੱਚ ਪ੍ਰਕਾਸ਼ ਦੀ ਸੇਵਾ ਲੈਣ ਦੇ ਦੌਰਾਨ ਘਰ ਦੇ ਵਿੱਚ ਕੋਈ ਪਾਠੀ ਮੌਜੂਦ ਨਹੀਂ ਸੀ। ਇਸ ਦੇ ਉੱਤੇ ਸਿੱਖ ਜਥੇਬੰਦੀਆਂ ਨੇ ਕਿਹਾ ਕਿ ਜਦ ਕਿਸੇ ਵਿਅਕਤੀ ਦੇ ਘਰ ਦੇ ਵਿੱਚ ਪ੍ਰਕਾਸ਼ ਰੱਖਿਆ ਜਾਂਦਾ ਤਾਂ ਇਸ ਦੀ ਦੇਖਭਾਲ ਉਹ ਪਰਿਵਾਰ ਕਰਦਾ ਜਾਂ ਫਿਰ ਨਹੀਂ ਕਰਦਾ, ਇਸ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਅਤੇ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਬੇਅਦਬੀ ਦੀ ਘਟਨਾ ਹੋਈ ਤੇ ਇਹ ਬੇਹੱਦ ਨਿੰਦਣਯੋਗ ਹੈ।
ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੇ, ਜਿੱਥੇ ਉਹਨਾਂ ਦੇ ਘਰ ਕੱਲ ਬੇਅਦਬੀ ਹੋਈ ਹੈ ਤੇ ਉਸ ਪਰਿਵਾਰ ਨੇ, ਉਹ ਸਾਰਾ ਪਰਿਵਾਰ ਕਿਸੇ ਬਾਹਰ ਗਿਆ ਹੋਇਆ ਸੀਗਾ।
ਹੂੰ ਹੂੰ
ਇਹ ਪਰਿਵਾਰ ਦੀ ਲਾਪਰਵਾਹੀ ਹੈ ਕਿ ਉਹ ਸਾਰੇ ਮਹਾਰਾਜ ਦਾ ਸਰੂਪ ਘਰੇ ਗੈਰਾਂ ਦੇ ਹਵਾਲੇ ਕਰਕੇ ਉਹ ਆਪ ਸਾਰੇ ਕਿਸੇ ਆਪਣੇ ਨਿੱਜੀ ਕੰਮ ਨੂੰ ਉਹ ਗਏ।
ਹੂੰ
ਉਹਨਾਂ ਨੇ ਜਦੋਂ ਵਾਪਸ ਆ ਕੇ ਦੇਖਿਆ ਕਿ ਘਰੇ ਬੇਅਦਬੀ ਹੋਈ ਹੈ, ਉਹਨਾਂ ਨੇ ਆਪਣੇ ਨਜ਼ਦੀਕੀ ਕੁਝ ਗੁਰਸਿੱਖਾਂ ਨੂੰ ਇਸ ਬਾਰੇ ਇਨਫੋਰਮ ਕੀਤਾ। ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਲੇਟ ਮਿਲੀ ਤੇ ਸਾਨੂੰ ਸਵੇਰੇ ਇਸ ਬਾਰੇ ਪਤਾ ਲੱਗਾ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਉੱਥੇ ਮੌਕੇ 'ਤੇ ਜਾ ਕੇ ਇਸ ਚੀਜ਼ ਦੀ ਆਪ ਜਾਂਚ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਦਰਸ਼ਨ ਕੀਤੇ ਹੈ, ਜਿਹੜੇ ਉਹਨਾਂ ਦੇ ਵਿੱਚ ਇੱਕ ਅੰਗ ਪਾੜਿਆ ਗਿਆ ਉਹਦੇ ਵੀ ਦਰਸ਼ਨ ਕੀਤੇ। ਪਰਿਵਾਰ ਦੇ ਵਿੱਚ ਜੋ ਜੋ ਰਹਿੰਦੇ ਆ ਲੋਕ, ਉਹਨਾਂ ਨੂੰ ਬਤੌਰ ਉਹਨਾਂ ਦੇ ਨਾਲ ਜਿਹੜੇ ਕਿਰਾਏਦਾਰ ਰਹਿੰਦੇ ਨੇ ਉਹਨਾਂ ਦੇ ਘਰ ਵਿੱਚ ਅੱਠ ਨੌ ਜੀ ਅੱਠ ਨੌ ਜੀ ਜਿਹੜੇ ਨੇ ਉਹ ਵੀ, ਤੇ ਉਹਨਾਂ ਦੇ ਘਰ ਵਿੱਚ ਜਿਹੜੀ ਕੰਮ ਵਾਲੀ ਹੈਗੀ ਹੈ ਉਹ ਵੀ, ਉਹਨਾਂ ਸਾਰਿਆਂ ਨੂੰ ਇਸ ਕੰਪਲੇਂਟ ਦੇ ਵਿੱਚ ਨਾਮਜ਼ਦ ਕੀਤਾ ਗਿਆ।
ਹੂੰ ਹੂੰ ਹੂੰ
ਜਾਂਚ ਵਿੱਚ ਇੰਨੀ ਕੁ ਸਾਨੂੰ ਨਿੱਜੀ ਤੌਰ ਤੇ ਜਾਣਕਾਰੀ ਇਕੱਠੀ ਹੋਈ ਹੈ ਕਿ ਉਹਨਾਂ ਦੇ ਘਰ ਵਿੱਚ ਜਿਹੜੀ ਕੰਮ ਵਾਲੀ ਹੈ ਉਹਦੇ ਵੱਲੋਂ ਇਹ ਘਟਨਾ ਹੋ ਸਕਦਾ ਕੀਤੀ ਗਈ ਹੋਵੇ, ਕਿਉਂਕਿ ਉਸ ਦੇ ਉੱਤੇ ਸਾਨੂੰ ਜ਼ਿਆਦਾ ਸ਼ੱਕ ਹੈ, ਕਿਉਂਕਿ ਉਹ ਪੁਲਿਸ ਦੇ ਮੁਤਾਬਕ ਵੀ ਉਹੀ ਦੋਸ਼ੀ ਲੱਗ ਰਹੀ ਹੈ ਤੇ ਉਹਦੇ ਉੱਤੇ ਜਾਂਚ ਵੀ ਕਰ ਰਹੇ ਹਾਂ ਤੇ ਥੋੜ੍ਹੀ ਦੇਰ ਨੂੰ ਪਤਾ ਲੱਗ ਜਾਊਗਾ ਕਿ ਉਹਦੇ ਵੱਲੋਂ ਕੀਤੀ ਗਈ ਹੈ।
ਹੂੰ
ਬਟ ਇਹ ਸਾਰੀ ਲਾਪਰਵਾਹੀ ਜਿਹੜੀ ਹੈ, ਇਹਦੇ ਲਈ ਅਸੀਂ ਆਪਣੇ ਉਸ ਪਰਿਵਾਰ ਨੂੰ ਵੀ ਦੋਸ਼ੀ ਮੰਨਦੇ ਹਾਂ ਜਿਹਨੇ ਮਹਾਰਾਜ ਦੇ ਪ੍ਰਕਾਸ਼ ਘਰੇ ਕੀਤੇ ਆ ਤੇ ਜ਼ਿੰਮੇਵਾਰੀ ਨਹੀਂ ਨਿਭਾਈ।
ਬਿਲਕੁਲ ਬਿਲਕੁਲ। ਅੱਛਾ, ਮੈਨੂੰ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰੋ, ਜਿਹੜਾ ਪ੍ਰ- ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੋ ਰਿਹਾ ਜਿਸ ਘਰ ਦੇ ਵਿੱਚ ਬਿਆਸੀ ਬਟਾ ਦੋ ਘਰ ਦੇ ਵਿੱਚ, ਉਹਨਾਂ ਨੇ ਪਰਮਿਸ਼ਨ ਲਈ ਐਸਜੀਪੀਸੀ ਕੋਲੋਂ ਵੀ ਅਸੀਂ ਅ, ਪ੍ਰਕਾਸ਼ ਕਰ ਸਕਦੇ?
ਜਿਹੜੇ ਮਹਾਰਾਜ ਦੇ ਸਰੂਪ ਦੇ ਅਸੀਂ ਦਰਸ਼ਨ ਕੀਤੇ ਨਾ, ਉਹਦੇ ਵਿੱਚ ਮਹਾਰਾਜ ਦੇ ਸਰੂਪ ਦੇ ਨਾ ਅੰਤ ਵਿੱਚ ਉਹਦੀ ਰਜਿਸਟ੍ਰੇਸ਼ਨ ਡਿਟੇਲ ਦਿੱਤੀ ਹੁੰਦੀ ਹੈ, ਉਹ ਤੇ ਸੀਗੀ, ਤੇ ਇਹਦਾ ਮਤਲਬ ਹੈ ਕਿ ਉਸ ਸਮੇਂ ਜਦੋਂ ਵੀ ਉਹਨਾਂ ਨੇ ਦੋ ਹਜ਼ਾਰ ਇੱਕ ਦੇ ਵਿੱਚ ਮਹਾਰਾਜ ਦੇ ਜਦੋਂ ਪ੍ਰਕਾਸ਼ ਘਰੇ ਕੀਤੇ ਨੇ ਜਾਂ ਮਹਾਰਾਜ ਸਰੂਪ ਜਦੋਂ ਲੈ ਕੇ ਆਏ ਆ, ਉਸ ਵੇਲੇ ਪੂਰੀ ਕਾਰਵਾਈ ਦੇ ਨਾਲ ਹੀ ਆਏ ਨੇ।
ਹਾਂ ਹਾਂ ਹਾਂ, ਉਹ ਸੀਗੀ। ਹੂੰ
ਬਟ ਕਾਰਵਾਈ ਵਿੱਚ ਪੂਰੀ ਨਾ ਮਤਲਬ ਦੇਖ ਰੇਖ ਜਾਂ ਜਾਂਚ ਕਰਕੇ ਉਹਨਾਂ ਨੂੰ ਸਰੂਪ ਜਿਹੜਾ ਦਿੱਤਾ ਗਿਆ, ਪਰਿਵਾਰ ਦੇ ਵਿੱਚ ਮਰਿਆਦਾ ਰਹਿ ਸਕਦੀ ਹੈ ਕਿ ਨਹੀਂ, ਜਾਂ ਪੱਚੀ ਸਾਲਾਂ ਵਿੱਚ ਕਿੰਨੇ ਪਰਿਵਾਰ ਵਿੱਚ ਬਦਲਾਵ ਆਏ, ਕਿਸ ਤਰੀਕੇ ਦੀਆਂ ਕਮੀਆਂ ਆਈਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਸਾਡੇ ਸਿੱਖ ਸੰਸਥਾਵਾਂ ਦਾ ਹਿੱਸਾ ਰਹਿਣੀ ਚਾਹੀਦੀਆਂ ਸੀਗੀਆਂ।
ਹੂੰ ਹੂੰ ਬਿਲਕੁਲ ਬਿਲਕੁਲ।
ਬਟ ਕਿਤੇ ਨਾ ਕਿਤੇ ਸਾਡੇ ਵਿੱਚ ਕਮੀਆਂ ਨੇ ਜਿਹੜੀਆਂ ਇਹ ਗੱਲਾਂ ਸਾਡੇ ਸਾਹਮਣੇ ਆਉਂਦੀਆਂ।
ਅੱਛਾ ਖਾਲਸਾ, ਇੱਕ ਚੀਜ਼ ਹੋਰ ਸਮਝਾਉਣ ਦੀ ਕੋਸ਼ਿਸ਼ ਕਰੋ, ਕੱਲ ਕਿੰਨੇ ਵਜੇ ਉਹ ਪਰਿਵਾਰ ਘਰੋਂ ਗਿਆ ਸੀਗਾ ਆਪਣੇ ਜਿੱਥੇ ਵੀ ਨਿੱਜੀ ਕੰਮ ਨੂੰ ਗਿਆ ਸੀਗਾ?
ਇਹ ਉਹਨਾਂ ਦੇ ਕੋਲੋਂ ਅਸੀਂ ਇੰਨਾ ਡਿਟੇਲ 'ਚ ਨਹੀਂ ਪੁੱਛ ਸਕੇ ਹਾਂ, ਮਗਰ
ਕਿਉਂਕਿ ਜੇ ਤਾਂ ਉਹ ਦੁਪਹਿਰ ਵੇਲੇ ਗਏ ਨੇ, ਇਹਦਾ ਮਤਲਬ ਫਿਰ ਸ਼ਾਮ ਨੂੰ ਰਹਿਰਾਸ ਦੇ ਪਾਠ ਨਹੀਂ ਹੋਏ ਹੋਣਗੇ, ਜ਼ਰੂਰੀ ਹੁੰਦਾ ਇਹੋ ਚੀਜ਼ ਵੀ।
ਮੈਂ ਇੰਨੀ ਡਿਟੇਲ 'ਚ ਨਹੀਂ ਪਤਾ ਕਰ ਸਕਿਆ ਇਸ ਬਾਰੇ। ਤਾਂ ਹਜੇ ਅਸੀਂ ਹੁਣ ਇਸ ਸਵੇਰੇ ਘਟਨਾ ਹੋਈ ਹੈ ਤੇ ਹੁਣ ਅਸੀਂ ਉਦੋਂ ਦੇ ਥਾਣੇ 'ਚ ਜਾਂ ਘਰ 'ਚ।
ਹੂੰ ਕਿਉਂਕਿ ਇਹ ਵੀ ਜਾਂਚ ਦਾ ਵਿਸ਼ਾ ਹੈਗਾ ਕਿ ਕੱਲ ਉਹ ਕਿੰਨੇ ਵਜੇ ਗਏ ਸੀਗੇ, ਕੱਲ ਜਿਹੜੇ ਪਾਠ ਹੋਣੇ ਸੀਗੇ ਸ਼ਾਮ ਦੇ ਉਹ ਹੋਏ, ਅਰਦਾਸ ਹੋਈ ਜਾਂ ਨਹੀਂ ਹੋਈ, ਇਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੈ।
ਜੀ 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 ਦੇਖੋ ਦੇਖੋ ਅਸੀਂ ਫਾਰਕ ਨਹੀਂ ਕਿਸੇ ਨੂੰ ਵੀ ਕਰਦੇ, ਅਸੀਂ ਪਰਿਵਾਰ ਨੂੰ ਵੀ ਬਰਾਬਰ ਦੋਸ਼ੀ ਮੰਨ ਕੇ ਇਸ ਕੰਪਲੇਂਟ 'ਚ ਪਾਇਆ ਹੋਇਆ।
ਹੂੰ ਹੂੰ ਹੂੰ
ਅਸੀਂ ਕਿਸੇ ਨੂੰ ਵੀ ਵਿੱਚੋਂ ਬਾਹਰ ਨਹੀਂ ਕੱਢਦੇ, ਮਗਰ ਇਹ ਜ਼ਰੂਰ ਹੈਗਾ ਕਿ ਢਿੱਲ ਇਹਨਾਂ ਪਰਿਵਾਰ ਦਿਆਂ ਦੀ ਹੈ ਤੇ ਖਾਮਿਆਜ਼ਾ ਸਾਰੀ ਕੌਮ ਨੂੰ ਭੁਗਤਣਾ ਪੈਂਦਾ।
ਹੂੰ
ਤੇ ਇਸ ਇਹ ਸਾਰੀਆਂ ਘਟਨਾਵਾਂ ਨੂੰ ਲੈ ਕੇ ਹੀ ਅਸੀਂ ਇੱਥੇ ਜਿਹੜੇ ਪੱਕੇ ਹੱਲ ਕਰਨ ਲਈ ਇੱਕ ਮੀਟਿੰਗ ਦਾ ਸੱਦਾ ਵੀ ਦੇ ਚੁੱਕੇ ਹਾਂ।
ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ। ਤੇ ਹੂੰ
ਦੋ ਜੁਲਾਈ ਨੂੰ ਦੀਵਾਨ ਸਥਾਨ ਸੈਂਟਰਲ ਟਾਊਨ ਗੁਰਦੁਆਰਾ ਸਾਹਿਬ ਦੁਪਹਿਰੇ ਦੋ ਵਜੇ ਇੱਕ ਮੀਟਿੰਗ ਆਰੰਭ ਕਰਨੀ ਹੈ। ਉਹਦੇ 'ਚ ਕੋਸ਼ਿਸ਼ ਕਰਕੇ ਅਸੀਂ ਇਹਦੇ ਪੱਕੇ ਨਤੀਜੇ ਕਰਨ ਦੀ ਸ਼ਹਿਰ ਦੇ ਤੌਰ ਤੇ ਜ਼ਰੂਰ ਹੱਲ ਕਰਾਂਗੇ।
ਕਿਉਂਕਿ ਅਕਸਰ ਅਕਸਰ ਇਹ ਚੀਜ਼ ਦੇਖੀ ਗਈ ਹੈ, ਜਿੱਥੇ ਵੀ ਇਸ ਤਰ੍ਹਾਂ ਦੀ ਘਟਨਾ ਕੋਈ ਹੁੰਦੀ ਹੈ ਗੁਰੂ ਸਾਹਿਬ ਦੇ ਨਾਲ, ਜਾਂ ਤਾਂ ਉਹਨਾਂ ਨੂੰ ਮੈਂਟਲੀ ਅਪਸੈਟ ਕਹਿ ਕੇ ਛੁਟਕਾਰਾ ਉਹਨਾਂ ਹੋ ਜਾਂਦਾ ਜਾਂ ਕਿਸੇ ਹੋਰ ਤਰੀਕੇ ਨਾਲ ਛੁਟਕਾਰਾ ਹੋ ਜਾਂਦਾ। ਪੱਕਾ ਹੱਲ ਕੀ ਹੈ?
ਨਹੀਂ, ਪੱਕਾ ਹੱਲ ਤੇ ਇਹੀ ਹੈ ਜੇ ਮੌਕੇ ਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾਈ ਜਾਵੇ। ਜੇ ਮੌਕੇ ਤੇ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਤੇ ਕਾਨੂੰਨਨ ਕਾਰਵਾਈ ਪੂਰੀ ਤਰੀਕੇ ਨਾਲ ਨਿਭਾ ਕੇ ਫਿਰ ਦੇਖਿਆ ਜਾਵੇ ਬਾਅਦ ਵਿੱਚ ਕੀ ਹੋ ਸਕਦਾ।
ਹੂੰ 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 ਜਿਹੜੀ ਹੁਣ ਪੰਜਾਬ ਸਰਕਾਰ ਵੱਲੋਂ ਵੀ ਇੱਕ ਮਤਾ ਪਾਸ ਕੀਤਾ ਜਾਣਾ ਹੈਗਾ ਕਿ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਵਾਸਤੇ ਇੱਕ ਕਾਨੂੰਨ ਪੱਕੇ ਤੌਰ ਤੇ ਬਣਾਉਣ ਦੀ ਗੱਲ ਕਹੀ ਜਾ ਰਹੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਾਨੂੰਨ ਜਦੋਂ ਆਏਗਾ ਫਿਰ ਹੀ ਉਸ ਬਾਰੇ ਮੈਂ ਕੋਈ ਰਾਏ ਦੇ ਸਕਦਾ। ਫਿਲਹਾਲ ਤਾਂ ਜਿਹੜਾ ਪਿੱਛੇ ਕਾਨੂੰਨ ਬਣਿਆ ਨਾ,
ਵੈਸੇ ਜਿਹੜਾ ਕਦਮ ਉਹਨਾਂ ਜਿਹੜਾ ਕਦਮ ਉਹਨਾਂ ਨੇ ਚੁੱਕਿਆ, ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ ਮੈਨੂੰ ਲੱਗਦਾ ਹੈ ਕਿ ਇਹ ਸਟੇਟ ਲੈਵਲ ਦਾ ਫੈਸਲਾ ਨਹੀਂ ਹੈ, ਇਹ ਪੂਰੀ ਨੈਸ਼ਨਲ ਲੈਵਲ ਦੀ ਜਿਹੜੀ ਹਾਂ ਨੈਸ਼ਨਲ ਲੈਵਲ ਦੀ ਗੱਲ ਹੈ ਤੇ ਇਹਦੇ ਤੇ ਸੰਸਦ ਹੀ ਜਿਹੜੀ ਹੈ ਕੋਈ ਕਾਨੂੰਨ ਪਾਸ ਕਰ ਸਕਦੀ ਹੈ।
ਹੂੰ ਬਿਲਕੁਲ, ਇੰਟਰਨੈਸ਼ਨਲ ਲੈਵਲ ਦਾ ਹੀ ਹੋਣਾ ਨਾ। ਹੂੰ ਹੂੰ
ਸੰਸਦ ਵਿੱਚ ਹੁਣ ਜਦੋਂ ਇਹ ਗੱਲ ਜਾਂਦੀ ਫਿਰ ਹੀ ਪਤਾ ਲੱਗੂਗਾ। ਇਹ ਤਾਂ ਇਨੀਸ਼ੀਅਲ ਲੈਵਲ ਤੇ ਡਿਸਕਸ਼ਨ ਦਾ ਪਾਰਟ ਹੈ।
ਤੇ ਇਸ ਵੇਲੇ ਗੁਰੂ ਸਾਹਿਬ ਕਿੱਥੇ ਹੈਗੇ ਨੇ? ਉੱਥੇ ਹੀ ਆ ਜਾਂ?
ਮਹਾਰਾਜ ਜਿਹੜੇ ਮਹਾਰਾਜ ਜਿਹੜੇ ਨੇ ਨਜ਼ਦੀਕੀ ਗੁਰੂ ਘਰ ਦੇ ਵਿੱਚ ਉੱਥੇ ਮਹਾਰਾਜ ਦਾ ਸੁੱਖਾ ਸਿੰਘ ਕੀਤਾ,
ਹੂੰ ਤੇ ਤੁਸੀਂ ਕੰਪਲੇਂਟ ਦੇ ਦਿੱਤੀ, ਕੀ ਕਹਿ ਰਹੇ ਨੇ ਹੁਣ ਪੁਲਿਸ ਪੁਲਿਸ ਪ੍ਰਸ਼ਾਸਨ?
ਉਹ ਕਾਰਵਾਈ ਕਰ ਰਿਹਾ, ਐਫ ਆਈ ਆਰ ਹੋ ਰਹੀ ਹੈ, ਅਸੀਂ ਉਹਦੀ ਵੇਟ ਕਰ ਰਹੇ ਹਾਂ।
ਠੀਕ ਹੈ।
ਉੱਥੇ ਹੀ ਇਸ ਬੇਅਦਬੀ ਦੀ ਘਟਨਾ ਨੂੰ ਲੈ ਕੇ ਇਸ ਮਾਮਲੇ ਦੇ ਉੱਤੇ ਪੁਲਿਸ ਅਫਸਰਾਂ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਸਾਨੂੰ ਸ਼ਿਕਾਇਤ ਮਿਲੀ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਅੱਜ ਸਾਨੂੰ ਨਾ ਸਵੇਰੇ ਗਿਆਰਾਂ ਕੁ ਵਜੇ ਜਿਹੜੀ ਹੈਗੀ ਇਨਫੋਰਮੇਸ਼ਨ ਆਈ ਸੀਗੀ ਵੀ ਅਰਬਨ ਸਟੇਟ ਫੇਜ਼ ਟੂ ਦੇ ਵਿੱਚ ਇੱਕ ਬਿਆਸੀ ਨੰਬਰ ਕੋਠੀ ਹੈਗੀ ਆ, ਜਿਹੜੀ ਜਸਪਾਲ ਸਿੰਘ ਸਹਿਗਲ ਨਾਂ ਦੇ ਉੱਥੇ ਅ, ਅ, ਰਹਿ ਰਹੇ ਆ ਔਰ ਉਹਨਾਂ ਦੇ ਘਰੇ ਜਿਹੜੇ ਹੈਗੇ ਆ ਅ, ਗੁਰੂ ਗ੍ਰੰਥ ਸਾਹਿਬ ਜਿਹੜੀ ਮਹਾਰਾਜ ਦੀ ਸਵਾਰੀ ਹੈਗੀ ਹੈ ਸੁਸ਼ੋਭਿਤ ਹੈਗੀ ਆ।
ਉੱਥੇ ਕੋਈ ਬੇਅਦਬੀ ਹੋਈ ਹੈਗੀ ਹੈ ਜੀ ਕਰਕੇ ਉਦੋਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਪਹੁੰਚ ਕੇ ਦੇਖਿਆ ਹੈਗਾ ਉਤਲੇ ਪਾਸੇ ਜਿੱਥੇ ਉਹਨਾਂ ਨੇ ਮਹਾਰਾਜ ਦਾ ਸਰੂਪ ਜਿਹੜੇ ਹੈਗੇ ਆ, ਜਿੱਥੇ ਇਸ ਕਮਰੇ 'ਚ ਸ਼ੋਭਿਤ ਸੀਗਾ, ਉੱਥੇ ਗਏ। ਪਲੱਸ ਉੱਥੇ ਜਿਹੜੀ ਮਰਿਆਦਾ ਸਾਹਿਬ ਜਿਹੜੇ ਹੈਗੇ ਆ, ਜਿਹੜੇ local phase urban estate phase two ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ, ਹੋਰ ਵੀ ਸਿੱਖ ਜਥੇਬੰਦੀਆਂ ਉੱਥੇ ਆ ਗਈਆਂ ਸੀਗੀਆਂ। ਉਹਨਾਂ ਨੇ ਚੈੱਕ ਕੀਤਾ ਵੀ ਇਹ ਕੀ ਹੋਇਆ ਹੈਗਾ ਅਤੇ ਮਹਾਰਾਜ ਦੇ ਸਰੂਪ ਜਿਹੜੇ ਉਹ ਬਹੁਤ ਪੁਰਾਣੇ ਸੀਗੇ। ਮਹਾਰਾਜ ਦਾ ਸਰੂਪ ਪੁਰਾਣਾ ਸੀਗਾ ਕਰਕੇ ਉਹਦੇ ਵਿੱਚ ਦੇਖਿਆ ਵੀ ਦੋ ਪੰਨੇ ਜਿਹੜੇ ਸੀਗੇ ਉਹ ਜਿਵੇਂ ਹੋਏ ਹੋਏ ਸੀਗੇ। ਉਹਦੇ ਵਿੱਚ ਹੁਣ ਅਸੀਂ ਮੌਕੇ ਦੇ ਉੱਤੇ ਜਿਹੜੇ ਗਏ ਸੀਗੇ, ਮੌਕਾ ਦੇਖਿਆ, ਉੱਥੋਂ ਜੋ ਇੱਕ ਮਰਿਆਦਾ ਤਹਿਤ ਜੋ ਇੱਕ ਐਸ ਜੀ ਪੀ ਸੀ ਦੇ ਮੈਂਬਰ ਸਾਹਿਬਾਨ ਵੀ ਆ ਗਏ ਸੀਗੇ, ਪਲੱਸ ਗੁਰਦੁਆਰਾ ਸਾਹਿਬ ਜਿਹੜਾ ਲੋਕਲ ਪੈਂਦਾ ਉੱਥੇ ਉਹ ਵੀ ਆ ਗਏ ਸੀਗੇ। ਇਹ ਤਫਤੀਸ਼ ਕਰ ਰਹੇ ਆ। ਉਹਨਾਂ ਨੇ ਜਿਹੜੇ ਬਿਆਨ ਲਿਖਾਇਆ ਹੈਗਾ, ਬਿਆਨ ਲਿਖਾਉਣ ਤੋਂ ਬਾਅਦ ਪਰਚਾ ਦਰਜ ਕਰ ਰਹੇ ਆ। ਪਰਚਾ ਦਰਜ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਅੱਗੇ ਹੋਊਗੀ ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਸੀਸੀਟੀਵੀ ਉਹਨਾਂ ਦੇ ਘਰੇ ਕੈਮਰੇ ਲੱਗੇ ਹੈਗੇ ਆ, ਡੀ ਵੀ ਆਰ ਅਸੀਂ ਲੈ ਲਿਆ, ਪਰ ਉਹ ਜੋ ਦੇਖਿਆ ਡੀ ਵੀ ਆਰ 'ਤੇ ਕੈਮਰੇ ਚੈੱਕ ਕੀਤੇ ਸੀਗੇ, ਉਹ ਸਾਰੇ ਕੈਮਰੇ ਬਹੁਤ ਮਹੀਨਿਆਂ ਤੋਂ ਬੰਦ ਪਏ ਨੇ।
ਸਰ, ਪੁੱਛਗਿੱਛ ਲਈ ਕਿਹਨੂੰ ਬੁਲਾਇਆ ਗਿਆ?
ਪੁੱਛਗਿੱਛ ਲਈ ਇੱਥੇ ਜਿਨ੍ਹਾਂ ਦੇ ਘਰੇ ਹੋਈ ਹੈਗੀ ਆ ਉਹ ਸਾਡੇ ਕੋਲ ਨੇ, ਮੀਆਂ ਬੀਬੀ ਦੋਵੇਂ ਜਣੇ, ਪਲੱਸ ਜਿਹੜੇ ਉਹਨਾਂ ਦੇ ਘਰੇ ਕੋਈ ਕੰਮ ਕਰਦੀ ਸੀਗੀ ਲੇਡੀ, ਉਹ ਵੀ ਅਸੀਂ ਪੁੱਛਗਿੱਛ ਲਈ ਆਈ ਹੋਈ ਆ। ਪਲੱਸ ਉਹਨਾਂ ਦੇ ਘਰੇ ਜਿਹੜੇ ਉਹਨਾਂ ਨੇ ਟੈਨੈਂਟ ਸੀਗੇ ਰੱਖੇ ਹੋਏ, ਉਹ ਵੀ ਅਸੀਂ ਜਿਹੜੇ ਹੈਗੇ ਉਹ ਵੀ ਸਾਰੇ ਬੁਲਾਏ ਹੋਏ ਆ ਇੱਥੇ, ਔਰ ਉਹਨਾਂ ਕੋਲੋਂ ਜਿਹੜੀ ਆ ਬਰੀਕੀ ਨਾਲ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾ ਰਹੀ ਹੈ।
ਖੈਰ, ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾਵੇਗੀ ਤੇ ਫਿਰ ਪਤਾ ਲੱਗੇਗਾ ਕਿ ਆਖਿਰ ਇਹ ਬੇਅਦਬੀ ਕਿਸ ਨੇ ਕੀਤੀ ਤੇ ਕਿਉਂ ਕੀਤੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।